Bambiha Bole ਚੈਨਲ ਨਾਲ ਜੁੜੇ ਸਮੂਹ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੀ ਵੀਡੀਓ ਪਾਈ ਸੀ ਆਪਾਂ ਸਿਹਤ ਪਾਲਿਸੀ ਸੰਬੰਧੀ, ਸਿਹਤ ਕੰਪਨੀਆਂ ਦਾ ਜਿਹੜਾ ਸੱਚ ਹੈ, ਇਸ ਟਾਈਟਲ ਤੇ ਆਪਾਂ ਵੀਡੀਓ ਪਾਈ ਸੀ। ਅੱਜ ਫਿਰ ਅਗਲੀ ਵੀਡੀਓ ਤੁਹਾਡੇ ਆਮ ਸੱਜਣਾਂ ਲਈ, ਲੋਕਾਂ ਦੇ ਸਾਰੇ ਸੱਜਣਾਂ ਲਈ ਜਾਣਕਾਰੀ ਦੀ ਵੀਡੀਓ ਪਾ ਰਹੇ ਹਾਂ। ਇਹਦਾ ਮਨੋਰਥ ਆਪ ਸਭ ਨੂੰ ਭਲੀ ਭਾਂਤ ਜਾਣੂ ਕਰਾਉਣਾ ਕਿ ਸਿਹਤ ਪਾਲਿਸੀਆਂ ਅਸਲ ਹੁੰਦੀਆਂ ਕੀ ਆ। ਪਹਿਲਾਂ ਸੰਖੇਪ 'ਚ ਮੈਂ ਇਹ ਦੱਸ ਦਿਆਂ ਕਿ ਹੈਲਥ ਇੰਸ਼ੋਰੈਂਸ ਕੀ ਹੁੰਦਾ ਹੈ। ਹੈਲਥ ਇੰਸ਼ੋਰੈਂਸ ਕੀ ਹੁੰਦਾ? ਉਹ ਇਹ ਹੁੰਦਾ ਹੈ ਵੀ ਪਰਿਵਾਰ ਦੇ ਜੀਆਂ ਦਾ, ਪਤੀ ਪਤਨੀ, ਤਿੰਨ ਬੱਚੇ, ਮਾਂ ਬਾਪ, ਸੱਸ ਸਹੁਰਾ, ਨੌ ਜੀਅ ਇਸ 'ਚ ਕਵਰ ਹੋ ਜਾਂਦੇ ਆ। ਨੌ ਚੋਂ ਕਿਸੇ ਨੂੰ ਕਿਸੇ ਬਿਮਾਰੀ ਕਰਕੇ ਚੌਵੀ ਘੰਟੇ ਜਾਂ ਉਸ ਤੋਂ ਜ਼ਿਆਦਾ ਸਮੇਂ ਲਈ ਕਿਸੇ ਵੀ ਹਸਪਤਾਲ ਦਾਖਲ ਹੋਣਾ ਪਵੇ, ਜਿਹੜਾ ਉਸ ਕੰਪਨੀ ਦੇ ਪੈਨਲ 'ਤੇ ਹੈ। ਜੇ ਮੈਂ ਸਟਾਰ ਹੈਲਥ ਦੀ ਕਰਾਂ, ਸਟਾਰ ਹੈਲਥ ਦੀ ਗੱਲ ਕਰਾਂ, ਕਿਉਂਕਿ ਮੈਂ ਸਟਾਰ ਹੈਲਥ 'ਚ ਕੰਮ ਕਰਦਾ। ਸਟਾਰ ਹੈਲਥ ਦੇ ਪੈਨਲ 'ਤੇ ਬਹੁਤ ਸਾਰੇ ਹਸਪੀਟਲ ਹੈ, ਸਭ ਤੋਂ ਪੁਰਾਣੀ ਕੰਪਨੀ ਹੈ। ਇਸ ਤਰ੍ਹਾਂ ਹੋਰ ਵੀ ਬਹੁਤ ਕੰਪਨੀਆਂ। ਕਹਿਣ ਤੋਂ ਭਾਵ ਜਿਹੜੀ ਦੇ ਕੰਪਨੀ ਦਾ ਤੁਸੀਂ ਪਾਲਿਸੀ ਲੈ ਰਹੇ ਹੋ, ਉਸ ਕੰਪਨੀ ਦੇ ਪੈਨਲ 'ਤੇ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਹੋ ਅਤੇ ਤੁਹਾਡਾ ਇਲਾਜ ਕੈਸ਼ਲੈਸ ਹੁੰਦਾ। ਇਹ 'ਚ ਕਵਰ ਕੀ ਕੀ ਹੁੰਦਾ, ਇਹ ਮੈਂ ਮੋਟਾ ਜਿਹਾ ਦੱਸ ਦਿਆਂ। ਸਭ ਤੋਂ ਪਹਿਲਾਂ ਐਕਸੀਡੈਂਟ ਹੈ। ਐਕਸੀਡੈਂਟ ਸਭ ਤੋਂ ਖਤਰਨਾਕ ਆ, ਉਹ ਪਹਿਲੇ ਦਿਨ ਤੋਂ ਕਵਰ ਹੁੰਦਾ। ਐਕਸੀਡੈਂਟ ਕਰਕੇ ਹਸਪਤਾਲ ਹਸਪਤਾਲ ਵਿੱਚ ਦਾਖਲ ਹੋਣਾ ਪਵੇ ਤਾਂ ਉਹਦਾ ਇਲਾਜ ਕੈਸ਼ਲੈਸ ਹੁੰਦਾ, ਜਿਹੜੇ ਉਸ ਕੰਪਨੀ ਦੇ ਪੈਨਲ 'ਤੇ ਹਸਪਤਾਲ ਹੈ। ਉਸ ਤੋਂ ਬਾਅਦ ਉਹ ਕੋਈ ਉਹ ਬਿਮਾਰੀ ਜਿਹੜੀ ਜਾਨਲੇਵਾ ਹੋ ਸਕਦੀ ਹੈ, ਪਹਿਲਾਂ ਨਹੀਂ ਸੀ, ਅਚਾਨਕ ਆ ਗਈ, ਉਹ ਤੀਹ ਦਿਨਾਂ ਬਾਅਦ, ਭਾਵ ਇਕੱਤੀ ਦਿਨ ਤੋਂ ਬਾਅਦ ਉਹ ਉਹ ਪਾਲਿਸੀ ਸਟਾਰਟ ਹੈ, ਉਹ ਬਿਮਾਰੀ ਦਾ ਇਲਾਜ ਕਰਵਾ ਸਕਦੇ ਆ। ਤੀਜੀ ਕਿਸਮ ਦੀਆਂ ਬਿਮਾਰੀਆਂ ਹੁੰਦੀਆਂ ਸਪੈਸੀਫਾਈਡ ਡਿਜ਼ੀਜ਼। ਉਹ ਉਹ ਬਿਮਾਰੀਆਂ ਜਿਹੜੀਆਂ ਬਿਮਾਰੀਆਂ ਤਾਂ ਹੁੰਦੀਆਂ ਪਰ ਉਹ ਜਾਨਲੇਵਾ ਨਹੀਂ ਹੁੰਦੀਆਂ। ਉਦਾਹਰਨ ਤੌਰ 'ਤੇ ਆਪਾਂ ਗੋਡੇ ਚੇਂਜ ਕਰਾਉਣੇ ਆ, ਕੋਈ ਨੱਕ, ਕੰਨ, ਅੱਖ, ਗਲੇ ਦਾ ਆਪਰੇਸ਼ਨ ਕਰਾਉਣਾ, ਕੋਈ ਪਥਰੀ ਹੈ, ਬਵਾਸੀਰ ਹੈ। ਇਹ ਸਾਰੀਆਂ ਬਿਮਾਰੀਆਂ ਤਾਂ ਹੁੰਦੀਆਂ ਪਰ ਇਹ ਜਾਨਲੇਵਾ ਨਹੀਂ ਹੁੰਦੀਆਂ, ਇਹ ਇਹਨਾਂ ਨੂੰ ਆਪਾਂ ਵੇਟ ਕਰ ਸਕਦੇ ਹਾਂ। ਇਹ ਬਿਮਾਰੀਆਂ ਕਵਰ ਹੈ ਦੋ ਸਾਲ ਬਾਅਦ। ਇੱਕ ਬਿਮਾਰੀ ਹੁੰਦੀਆਂ, ਉਹਨੂੰ ਕਹਿੰਦੇ P E D, pre existing disease, ਜਿਹਦੇ ਕਿਸੇ ਸੱਜਣ ਨੂੰ, ਕਿਸੇ ਮੈਂਬਰ ਨੂੰ ਪਹਿਲਾਂ ਬਿਮਾਰੀ ਹੈ, ਉਹ ਬਿਮਾਰੀ ਤਿੰਨ ਸਾਲ ਕਵਰ ਹੈ। ਉਸ ਬਿਮਾਰੀ ਕਰਕੇ ਜਾਂ ਉਸ ਬਿਮਾਰੀ ਨਾਲ ਸੰਬੰਧਿਤ ਕੋਈ ਸਮੱਸਿਆ ਆਉਂਦੀ ਹੈ, ਉਹ ਤਿੰਨ ਸਾਲ ਬਾਅਦ ਕਵਰ ਹੁੰਦੀ ਹੈ, ਚਾਹੇ ਬਿਮਾਰੀ ਕੋਈ ਹੋ ਸਕਦੀ ਹੈ। ਠੀਕ ਹੈ ਜੀ, ਇਹ ਤਾਂ ਤੁਹਾਨੂੰ ਦੱਸਤਾ ਮੋਟਾ ਮੋਟਾ। ਇਸ ਤੋਂ ਬਾਅਦ ਹੁਣ ਗੱਲ ਆਉਂਦੀ ਹੈ ਵੀ ਆਪਾਂ ਇਲਾਜ ਕਿਵੇਂ ਤੇ ਕਿੰਨੇ ਕਰਾ ਸਕਦੇ ਹਾਂ। ਮੰਨ ਲਓ ਆਪਾਂ ਦਸ ਲੱਖ ਦੀ ਪਾਲਿਸੀ ਲੈ ਲਈ, ਚਾਹੇ ਸਟਾਰ ਹੈਲਥ ਦੀ ਲੈ ਲਈ ਜਾਂ ਕਿਸੇ ਹੋਰ ਕੰਪਨੀ ਲੈ ਲਈ। ਮੈਂ ਸਟਾਰ ਹੈਲਥ 'ਚ ਕਰ ਕੰਮ ਕਰਦਾ, ਮੈਂ ਉਹਦੇ ਬਾਰੇ ਤਾਂ ਨਾਂ ਲੈਣਾ, ਹੋਰ ਕਿਸੇ ਕੰਪਨੀ ਦਾ ਮੈਂ ਨਾਂ ਲੈ ਨਹੀਂ ਸਕਦਾ, ਨਾ ਮੈਂ ਲਵਾਂ। ਕਿਸੇ ਬਿਮਾਰੀ ਕਰਕੇ ਹਸਪਤਾਲ ਦਾਖਲ ਹੋਣਾ ਪਿਆ, ਦਸ ਲੱਖ ਦੀ ਪਾਲਿਸੀ ਲੈ ਲਈ ਅਤੇ ਵਨ ਟਾਈਮ ਇੱਕ ਵਾਰੀ 'ਚ ਅਸੀਂ ਦਸ ਲੱਖ ਦਾ ਇਲਾਜ ਕਰਾ ਸਕਦੇ ਹਾਂ। ਸਾਰੀਆਂ ਕੰਪਨੀ ਵੱਖ ਵੱਖ ਤਰ੍ਹਾਂ ਦੀਆਂ ਪਾਲਿਸੀਆਂ ਹੁੰਦੀਆਂ। ਮੈਂ ਸਟਾਰ ਹੈਲਥ ਦੀ ਕੰਪਨੀ ਦੀ ਗੱਲ ਕਰ ਰਿਹਾ ਵੀ ਉਹ 'ਚ ਇੱਕ ਅਸ਼ੋਰ ਪਲਾਨ ਹੈ, ਇੱਕ ਸੁਪਰ ਇੱਕ ਸੁਪਰ ਸਟਾਰ ਪਲਾਨ ਹੈ।
ਮੰਨ ਲਓ ਕਿਸੇ ਬਿਮਾਰੀ ਕਰਕੇ ਹਸਪਤਾਲ ਦਾਖਲ ਹੋਣਾ ਪਿਆ ਅਤੇ ਉੱਥੇ ਤੁਹਾਡਾ ਨੌ ਲੱਖ ਰੁਪਏ ਖਰਚ ਆ ਗਿਆ ਅਤੇ ਛੁੱਟੀ ਮਿਲ ਗਈ, ਉਦੋਂ ਬਾਅਦ ਦੁਬਾਰਾ ਜੋ ਦਾਖਲ ਹੋਣਾ ਤਾਂ ਇੱਕ ਮਹੀਨੇ ਬਾਅਦ ਦਾਖਲ ਹੋ ਸਕਦੇ ਆ, ਮਹੀਨੇ ਤੋਂ ਉੱਪਰ ਹੋਣਾ ਚਾਹੀਦਾ ਸਮਾਂ। ਸਿੰਗਲ ਟਾਈਮ ਬਿੱਲ ਦਸ ਲੱਖ ਦਾ ਪਾਸ ਹੋਊਗਾ, ਇੱਕ ਵਾਰੀ ਦਸ ਲੱਖ ਦਾ ਇਲਾਜ ਕਰਾ ਸਕਦੇ ਆ। ਕਈ ਸੱਜਣ ਤੁਹਾਨੂੰ ਆ ਕੇ ਇਹ ਕਹਿੰਦੇ ਹੋਣਗੇ ਵੀ ਤੁਸੀਂ ਬਿਮਾਰ ਹੋ ਗਏ, ਦਸ ਲੱਖ ਦਾ ਇਲਾਜ ਕਰਾ ਲਿਆ, ਭਾਵੇਂ ਦੂਜੇ ਦਿਨ ਫਿਰ ਬਿਮਾਰ ਹੋ ਜਾਓ ਜਾਂ ਦੂਜੇ ਹੋਰ ਪਰਿਵਾਰ ਜੀਅ ਬਿਮਾਰ ਹੋਏ, ਦਸ ਦਸ ਕਰਕੇ ਅਸੀਂ ਸਾਲ 'ਚ ਕਰੋੜ ਰੁਪਏ ਦਾ ਇਲਾਜ ਕਰਾ ਕਰਾ ਸਕਦੇ ਹਾਂ। ਇਹ ਤੁਹਾਨੂੰ ਗਲਤ ਗਾਈਡ ਕਰਦੇ ਆ, ਇਸ ਤਰ੍ਹਾਂ ਨਹੀਂ ਹੁੰਦਾ। ਹਾਂ, ਇਹ ਜ਼ਰੂਰ ਹੁੰਦਾ ਵੀ ਅਸੀਂ ਸਿੰਗਲ ਬਿੱਲ ਦਸ ਲੱਖ ਦਾ ਪਾਸ ਕਰਾ ਸਕਦੇ ਹਾਂ, ਦਸ ਲੱਖ ਦਾ ਇਲਾਜ ਕਰਾ ਸਕਦੇ ਹਾਂ, ਪਰੰਤੂ ਜੇ ਦੁਬਾਰਾ ਉਹੀ ਇਨਸਾਨ ਜਿਹਨੂੰ ਪਹਿਲਾਂ ਬਿਮਾਰੀ ਸੀ, ਜਿਹਤੇ ਨੌ ਲੱਖ ਦਸ ਲੱਖ ਰੁਪਏ ਲੱਗਿਆ, ਉਹ ਦੁਬਾਰਾ ਇਲਾਜ ਕਰਾਉਣ ਵਾਸਤੇ ਦਾਖਲ ਹੁੰਦਾ ਹਸਪਤਾਲ ਤੇ ਘੱਟੋ ਘੱਟ ਮਹੀਨੇ ਦਾ ਵਕਫਾ ਹੋਣਾ ਜ਼ਰੂਰੀ ਹੈ। ਮਹੀਨੇ ਤੋਂ ਬਾਅਦ ਦਾਖਲ ਹੋਊਗਾ, ਫਿਰ ਸੇਮ ਬਿਮਾਰੀ ਵਾਸਤੇ ਜਾਂ ਸੇਮ ਪਰਸਨ ਦਾਖਲ ਹੋ ਕੇ ਇਲਾਜ ਕਰਵਾ ਸਕਦਾ। ਸਾਲ 'ਚ ਯਾਨੀ ਬਾਰਾਂ ਮਹੀਨਿਆਂ 'ਤੇ ਕਹਿਣ ਤੋਂ ਭਾਵ ਬਾਰਾਂ ਵਾਰ ਇਲਾਜ ਕਰਾ ਸਕਦਾ। ਇਹ ਇਹਦਾ ਮੋਟਾ ਫੰਡਾ ਹੈ। ਅਤੇ ਕਈ ਲੋਕ ਤੁਹਾਨੂੰ ਆ ਕੇ ਕਹਿੰਦੇ ਹੋਣਗੇ ਵੀ ਪੌਂ ਕਰੋੜ ਦਾ ਇਲਾਜ ਕਰੋ, ਇਹ ਗਲਤ ਗਾਈਡ ਕਰਦੇ। ਇਹ ਪੂਰੀ ਪੁੱਛ ਕੇ ਸਮਝ ਕੇ ਪਾਲਿਸੀ ਕਰਵਾਇਆ ਕਰੋ, ਇਸ ਤਰ੍ਹਾਂ ਨਹੀਂ ਹੁੰਦਾ। ਜੇ ਤੁਸੀਂ ਨਹੀਂ ਦੱਸਦੇ ਕੋਈ, ਪਹਿਲਾਂ ਮੈਂ ਗੱਲ ਕੀਤੀ ਸੀ ਪਿਛਲੀ ਵੀਡੀਓ 'ਚ ਵੀ ਜਦੋਂ ਆਪਾਂ ਦੱਸਦੇ ਕੋਈ ਪਹਿਲਾਂ ਸਮੱਸਿਆ ਹੁੰਦੀ ਹੈ, ਕੋਈ ਬਿਮਾਰੀ ਹੁੰਦੀ ਹੈ, ਅਤੇ ਉਹ ਆਪਾਂ ਬਿਨਾਂ ਦੱਸੋ ਕਰਵਾ ਦਿੰਦੇ, ਅਤੇ ਜਿਹੜਾ ਪਾਲਿਸੀ ਕਰਨ ਵਾਲਾ ਸੱਜਣ ਹੁੰਦਾ, ਐਡਵਾਈਜ਼ਰ ਹੁੰਦਾ, ਏਜੰਟ ਹੁੰਦਾ ਜਾਂ ਐਸ ਐਮ ਕੋਈ ਵੀ ਹੈ ਕੰਪਨੀ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਆਉਂਦਾ, ਉਹ ਤਾਂ ਕਹਿੰਦਾ ਚੱਲ ਕੋਈ ਨਹੀਂ ਆਪਾਂ ਜ਼ਿਕਰ ਨਹੀਂ ਕਰਦੇ ਅਤੇ ਆਪਾਂ ਸਾਰਾ ਕੁਛ ਠੀਕ ਚੱਲੂ। ਪਰ ਨਹੀਂ, ਜਦੋਂ ਅਸੀਂ ਹਸਪਤਾਲ ਦਾਖਲ ਹੁੰਦੇ ਹਾਂ, ਉਹ ਡਾਕਟਰਾਂ ਪਰਿਵਾਰ ਦਾ ਮੈਂਬਰ ਕੋਲ ਦੱਸ ਦਿੰਦਾ ਵੀ ਪਹਿਲਾਂ ਦੋ ਤਿੰਨ ਸਾਲ ਤੋਂ ਪ੍ਰੋਬਲਮ ਸੀ ਅਤੇ ਉਹਦਾ ਕਲੇਮ ਨਹੀਂ ਮਿਲਦਾ। ਇਹ ਗੱਲ ਮੈਂ ਦੱਸੀ ਸੀ। ਕੋਈ ਕੰਪਨੀ ਕਲੇਮ ਨਹੀਂ ਦਿੰਦੀ, ਕੋਈ ਤੁਹਾਡੀ ਸੁਣਵਾਈ ਨਹੀਂ, ਨਾ ਤੁਹਾਡੇ ਏਜੰਟ ਨੇ ਸੁਣਨੀ ਹੈ, ਨਾ ਐਸ ਐਮ ਸੁਣਨੀ, ਨਾ ਕਿਸੇ ਏਰੀਆ ਮੈਨੇਜਰ ਜਾਂ ਕਿਸੇ ਉੱਚ ਅਧਿਕਾਰੀ ਸੁਣਨੀ ਨਹੀਂ। ਇਸ ਕਰਕੇ ਤੁਸੀਂ ਸਮਝ ਕੇ ਪਾਲਿਸੀ ਕਰਵਾਇਆ ਕਰੋ। ਤੁਹਾਨੂੰ ਗਲਤ ਗਾਈਡ ਕਰਦੇ ਆ ਲੋਕ ਜੋ ਦੱਸਦੇ ਆ ਕਿ ਨਾਲ ਨਾਲ ਜੋ ਮਰਜ਼ੀ ਇਲਾਜ ਕਰਾ ਲਓ। ਮੈਂ ਇਹ ਫਿਰ ਮੈਂ ਕਹਿ ਰਿਹਾ ਕਿ ਪਹਿਲਾਂ ਬਿਮਾਰੀ ਹੋਵੇ ਨਹੀਂ ਦੱਸੀ ਤਾਂ ਉਹ ਬਿਮਾਰੀ ਦੇ ਪੈਸੇ ਦੁਬਾਰਾ ਦਾਖਲ ਹੋਊਗਾ ਤਾਂ ਤੁਹਾਨੂੰ ਇਲਾਜ ਦੇ ਪੈਸੇ ਕਲੇਮ ਨਹੀਂ ਮਿਲਣਾ। ਇਸ ਕਰਕੇ ਦੱਸ ਕੇ ਪਾਲਿਸੀ ਕਰਾਇਆ ਕਰੋ। ਇਹ ਵੀ ਜਿਹੜੇ ਹੁਣ ਝੂਠ ਬੋਲ ਕਹਿੰਦੇ ਵੀ ਸਾਲ 'ਚ ਕਰੋੜ ਦਾ ਇਲਾਜ ਕਰਦੇ, ਇਹ ਵੀ ਝੂਠ ਬੋਲਦੇ ਆ। ਕਿਸੇ ਬਿਮਾਰੀ ਕਰਕੇ ਦਾਖਲ ਹੋਣਾ ਪੈਂਦਾ ਤਾਂ ਘੱਟੋ ਘੱਟ ਦੁਬਾਰਾ ਉਹੀ ਬੰਦਾ ਉਸ ਬਿਮਾਰੀ ਵਾਸਤੇ ਮਹੀਨੇ ਬਾਅਦ ਦਾਖਲ ਹੋ ਸਕਦਾ। ਇਹ ਤੁਹਾਨੂੰ ਬੇਨਤੀ ਕਰਨ ਵਾਸਤੇ ਮੈਂ ਵੀਡੀਓ ਪਾਈ ਹੈ। ਅੱਗੇ ਤੋਂ ਹੋਰ ਵੀਡੀਓ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਊਂਗਾ, ਹੋਰ ਜਾਣਕਾਰੀ ਲੈ ਕੇ ਹਾਜ਼ਰ ਹੋਊਂਗਾ। ਜੇ ਕਿਸੇ ਸੱਜਣ ਨੇ ਪਹਿਲਾਂ ਵੀਡੀਓ ਪਾਲਿਸੀ ਕਰਵਾਈ ਹੋਈ ਹੈ, ਪਹਿਲਾਂ ਦੱਸੀ ਨਹੀਂ, ਸਮੱਸਿਆ ਸੀਗੀ ਉਹਨੂੰ, ਅਤੇ ਉਹਦਾ ਵੀ ਹੱਲ ਹੋ ਸਕਦਾ। ਉਹ ਤੁਸੀਂ ਵੀਡੀਓ ਤੋਂ ਬਾਅਦ ਮੇਰੇ ਨਾਲ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਅਤੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਦੁਬਾਰਾ ਮੇਰੇ ਨੰਬਰ ਹੈਗਾ ਲਿਖਿਆ ਹੋਇਆ ਅਤੇ ਸਕਰੀਨ 'ਤੇ ਚੱਲ ਰਿਹਾ, ਉਹ 'ਤੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਨੇ ਪਾਲਿਸੀ ਕਰਾਉਣੀ ਹੈ ਸਟਾਰ ਹੈਲਥ ਦੀ ਤਾਂ ਉਹ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਟਾਰ ਹੈਲਥ ਉੱਨੀ ਸਾਲ ਤੋਂ ਪੁਰਾਣੀ ਕੰਪਨੀ ਹੈ, ਇਹਦਾ ਸਰਵਿਸ ਵਧੀਆ ਹੈ, ਕਰਵਾ ਸਕਦੇ ਹੋ। ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਮੇਰਾ ਫੋਨ ਨੰਬਰ ਚੱਲਦਾ ਅਤੇ ਕੋਈ ਵੀ ਜਾਣਕਾਰੀ ਲੈਣੀ ਤੁਸੀਂ ਉਹ ਤੁਸੀਂ ਮੇਰੇ ਨਾਲ ਬਿਨਾਂ ਝਿਜਕ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਚੈਨਲ ਨਾਲ ਨਹੀਂ ਜੁੜੇ YouTube ਨਾਲ Bambiha Bole ਨਾਲ, ਉਹ ਜੁੜੋ ਅਠਾਨਵੇਂ ਅਠਾਈ Bambiha Bole ਫੇਸਬੁੱਕ ਪੇਜ ਆ, ਉਹਦੇ ਨਾਲ ਜੁੜ ਜਾਓ। ਤੁਹਾਡਾ ਬਹੁਤ ਬਹੁਤ ਧੰਨਵਾਦ।